ਮੈਚਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ ਉਹ ਸਪੈਸ਼ਲਿਟੀ ਸਨੇਚਿੰਗ ਹੈ ਜਾਂ ਜਿਹੜੀ ਰੋਬਰੀ ਹੈ ਉਹਨੂੰ ਬੜੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ ਇਹਦੇ 'ਚ ਸਾਨੂੰ ਬੜੀ-ਬੜੀ ਕਾਮਯਾਬੀ ਮਿਲੀ ਹੈ ਇੱਕ ਅਸੀਂ 11 ਮੈਂਬਰ ਰੋਬਰਬਲਿਕ ਸਨੇਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ तकरीबन 30 ਵਾਰ ਦਾ ਤਾਂ ਜਿਹੜੀਆਂ ਉਹ ਫੇਸ ਹੋਈਆਂ ਹੈ ਇਹ ਜਿਹੜਾ 11 ਮੈਂਬਰ ਗੈਂਗ ਹੈਗਾ ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ ਇਹਦਾ ਕਿੰਗਪਿੰਗ ਹੈਗਾ ਮਨਵੀਰ 바ਵਾ ਜੋ ਕਿ ਬਰਨਾਨਕਪੁਰੇ ਦਾ ਰਹਿਣ ਵਾਲਾ 21 ਸਾਲ ਉਮਰ ਹੈ ਦੀ ਇਹਦੇ ਇਹਨਾਂ ਦੇ ਖਿਲਾਫ ਮੁਕਦਮਾ ਜਿਹੜਾ ਅਸੀਂ ਦਰਜ ਕਰਤਾ ਜਿੱਥੇ ਅਰੈਸਟ ਹੋਏ ਨੇ ਗੇਟ ਕੀਮਾ ਇਹਦੇ ਚ ਰਣਜੀਤ ਐਵੇਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ ਸੋ ਦੋਨੋਂ ਜਿਹੜੀ ਪੁਲਿਸ ਰੰਜੀਤ ਐਵੇਨਿਊ ਥਾਣੇ ਦੀ ਤੇ ਗੇਟਕੀਮਾ ਤੇ ਉਹਨਾਂ ਦੇ ਆਫੀਸਰ ਐਂਪੈਸੇ ਜੋ ਨੀਰਜ ਰੰਜੀਤ ਐਵੇਨਿਊ ਸਤਨਾਮ ਸਾਡੇ ਐਸ ਐਚ ਓ ਗੇਟਕੀਮਾ ਏ ਸੀ ਪੀ ਸੁਰਿੰਦਰ ਔਰ ਨਾਲ ਮੈਡਮ ਦਰਪਨ ਏ ਡੀ ਸੀ ਪੀ 1 ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਇਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਐ ਤਿੰਨ ਦਾਤ ਨੇ ਜਿਹੜੇ ਘੋਮ ਵਾਸਤੇ ਯੂਜ਼ ਕਰਦੇ ਕਿਰਪਾਨ ਐ بیسਬਾਲ ਬੈਟ ਐ ਤੇ ਲੋਹੇ ਦੇ ਰੌਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੀ ਐ ਔਰ ਇਹਦੇ ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ ਉਹਦੇ ਚ ਹੈਗਾ ਕਿ ਜਿਹੜੇ ਵੈਂਡਰਸ ਨੇ ਜਿਵੇਂ Zomato ਵਗੈਰਾ ਦੇ ਜਿਹੜੇ ਚ ਇਹਨਾਂ ਨੇ ਖੋਹ ਕੀਤੀ ਸੀ ਰੰਜੀਤ ਦੇ ਆਪਣੀ ਉਤੇ ਵਿੱਚ ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇ ਮੋਟਰਸਾਈਕਲ ਵੀ ਲੈ ਗਏ ਸੀ ਉਹ ਵੀ ਅਸੀਂ ਬ੍ਰਾਂਚ ਕੀਤਾ ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ-ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਗੈਂਗ ਟਾਰਗੇਟ ਕਰਦਾ ਸੀ ਔਰ ਇਹਨਾਂ ਦੀ ਪੁਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕਦਮੇ ਕਾਫੀ ਦਰਜ ਨੇ 2021 ਦੇ ਵਿੱਚ ਤੇ 22 ਦੇ ਵਿੱਚ 23 ਤੇ ਹੁਣ 24 ਦੇ ਵਿੱਚ ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਬੇਲਦੇ ਤੇ ਇਹੀ ਕੰਮ ਕਰਦੇ ਨੇ। ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਗਦਾ ਔਰ ਜਿਹੜਾ ਇਹਨਾਂ ਦਾ 30 ਇਨਸੀਡੈਂਟਸ ਨੇ ਉਹ ਤਿੰਨ ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਚਾਹੇ ਉਹ ਪਿੰਕ ਪਲਾਜ਼ਾ ਹੋਵੇ, ਰਣਜੀਤ ਐਵਨਿਊ اسلامਾਬਾਦ, ਛਾਟਾ ਔਰ ਗੁਰਨਾਨਕਪੁਰਾ ਪੁਦਰੀ ਘਾਰ ਪੱਟਾ ਵਾਲਾ ਦਾਣਾ ਮੰਡੀ, ਤਾਰਾਵਾਲਾ ਪੋਲ ਵਗੈਰਾ ਕਨੂਰਕਾਲੇ ਏਰੀਏ 'ਚ ਵੀ ਐਕਟਿਵ ਰਹੇ। ਸੋ ਇਦੇ ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਕੁੱਝ ਕੁੱਝ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦੀਆਂ ਇਹਨਾਂ ਤੋਂ ਟੁੱਟੇ ਹੋਏ ਸਮਾਨ ਦੀਆਂ ਹੋਣ